ਹਲਕਾ ਬੰਗਾ ਅਦੀਮ ਪਿੰਡੇ ਪਿੰਡ ਲਾਦਿਆਂ ਵਿਖੇ ਨੰਬਰਦਾਰ ਦੇ ਘਰ ਦੇ ਅੱਗੇ ਦੇ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਆ ਡੀਐਸ ਬੰਗਾ ਦੇਜੀਤ ਸਿੰਘ ਖੱਖ ਨੇ ਦੱਸਿਆ ਕਿ ਰਾਤ ਨੂੰ ਚਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਲਾਦਿਆਂ ਵਿਖੇ ਨੰਬਰਦਾਰ ਬਲਦੇਵ ਸਿੰਘ ਦੇ ਘਰ ਤੇ ਫਾਇਰਿੰਗ ਕੀਤੀ ਗਈ ਅਤੇ ਗੇਟ ਵਿੱਚ 6 ਗੋਲੀਆਂ ਮਾਰੀਆਂ ਗਈਆਂ ਜਦੋਂ ਇਸ ਗੋਲੀਬਾਰੀ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਅਸੀਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹਾਂ ਅਤੇ ਬਲਵੰਤ ਸਿੰਘ ਦੇ ਦਿੱਤੇ ਬਿਆਨਾਂ ਤੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਾਂ ਹਾਂਜੀ ਸਰ ਕੀ ਨਾ ਤੁਹਾਡਾ ਬਲਵੰਤ ਸਿੰਘ ਜੜਵੜਾ ਕੋਲ ਬਲਵੰਤ ਸਿੰਘ ਜੀ ਅ ਵਕੀਲ ਸਾਹਿਬ ਕੀ ਕਾਰਨ ਹੋਇਆ ਤੁਹਾਡੇ ਜਿਹੜਾ ਘਰ ਦੇ ਉੱਤੇ ਹਮਲਾ ਹੋਇਆ ਤੇ ਕੋਈ ਕਾਰਨ ਇਤੋਂ ਪਤਾ ਨਹੀਂ ਲੱਗਿਆ ਮੇਰੀ ਤਾਂ ਨਾਲ ਜਿਹਾ ਦੁਸ਼ਮਣੀ ਆ ਸੀ ਮੈਂ ਤਾਂ ਰੇਕ ਤੋਂ ਭਲਾ ਹੀ ਚੋਦਦਾ ਤੇ ਨਾਲ ਕੋਈ ਬਾਦ ਨਹੀਂ ਮੇਰੀ ਗੱਲਬਾਤ ਹੋਈ ਹੈ ਕੋਈ ਕਿਸੇ ਨਾਂ ਤੋਂ ਕੋਈ ਮਹਿਮਤ ਵੀ ਹੋਵੇ ਇਸ ਬਾਰੇ ਪਤਾ ਨਹੀਂ ਲੱਗਾ ਇਹ ਤੇ ਰਾਤ ਕੋਈ ਹੋਇਆ ਹੁੰਦੇ ਇਤੋਂ ਪਤਾ ਨਹੀਂ ਲੱਗਦਾ ਕਿ ਕਿਹੜੇ ਪਾਸੇ ਚੱਲਿਆ ਹੋਣਾ ਕਿ ਤੁਹਾਨੂੰ ਪਤਾ ਕਦੋਂ ਲੱਗਿਆ ਇਹਦੇ ਬਾਰੇ ਸਵੇਰ ਨੂੰ ਰਾਤ ਜਦੋਂ ਬਹੁਤ ਖੜਾਕੋ ਹਾਕੀ ਦਾ ਮੈਚ ਚੱਲਦਾ ਸੀ ਮੈਂ ਸਾਇਦ ਵੀ ਕਿਸੇ ਨੇ ਪੜਕ ਉਹ ਜੋਰ ਦੀ ਹੋਇਆ ਮੈਂ ਕਿਹਾ ਸ਼ਾਇਦ ਵੀ ਕਿਸੇ ਨੇ ਪੜਕੇ ਬ੍ਰੂਚ ਦੇ ਹਾਕੀ ਦਾ ਮੈਚ ਚੱਲਦਾ ਤੇ ਬਾਹਰ ਨਿਕਲਿਆ ਮੈਂ ਬਾਹਰ ਨਿਕਲ ਕੇ ਦੇਖਿਆ ਦੇਖ ਕੇ ਤਾਂ ਵੀਰ ਤੋਂ ਹੋ ਗਏ ਇੰਦਰ ਘਰ ਕੋਈ ਜਾਗਿਆ ਨਹੀਂ ਮੈਂ ਕਿਹਾ ਫਿਰ ਪੜਕਾ ਚੱਲਿਆ ਹੋਣਾ ਤਾਂ ਉਹ ਦੇਖ ਕੇ ਮੈਂ ਜਾ ਦਿੱਸਾਂਗੇ ਸਵੇਰ ਉੱਠਿਆ ਉਹ ਕੋਈ ਗੱਲਬਾਤ ਨਹੀਂ ਫਿਰ ਗਵਾਂਢੀ ਜਿਹੜੇ ਜਿਹਨਾਂ ਇੱਕ ਇਹਨਾਂ ਘਰ ਖੋਲ ਪਿਆ ਉਹ ਆ ਠੀਕਦਾਰ ਉਸਨੂੰ ਲਾਲ ਉਹ ਹਾਂ ਜੀ ਬੈਠੇ ਕਹਿੰਦਾ ਨੰਬਰ ਦੇਖਾ ਕੀ ਮੈਂ ਜੇ ਤਾਂ ਗੋੜੀਆਂ ਤੁੰਦ ਚ ਲਈਆਂ ਤਾਂ ਬਾਹਰ ਪਈਆਂ ਸੀ ਮੈਂ ਕਿਹਾ ਜੀ ਬਾਹਰ ਨੂੰ ਆ ਕੇ ਬਾਹਰ ਆ ਕੇ ਦੇਖਿਆ ਮੈਂ ਗੋੜੀ ਕਿਤੇ ਕੋਹਤੇ ਪਈ ਜੇ ਕਿਥੇ ਦੱਸਿਆ ਉਹ ਜਿੱਦਾਂ ਜੀ ਕਿਹਾ ਉਹਨੇ ਘਰ ਗੋੜੀ ਛਾਈ ਸੀ ਅਸੀਂ ਭਲੇ ਨਾ ਕਰ ਦੇ ਕਿ ਨਾਲ ਪਤਾ ਵੀ ਜਿਹੜੀ ਘਰ ਗੋੜੀ ਪਈ ਫਿਰ ਉਹ ਪੁਸ਼ਾਰਪੋ ਚੱਲਿਆ ਹੋਣਾ ਉਧਰ ਕੋਈ ਨਿਸ਼ਾਨ ਦੇਖਿਆ ਨਹੀਂ ਤੇ ਇੱਕ ਬੰਦਾ ਕਹਿੰਦਾ ਆ ਇਹਦੇ ਵਿੱਚ ਵੀ ਸ਼ੇਕ ਹੋਇਆ ਵੀ ਮੈਂ ਇਹ ਤਾਂ ਅਜੇ ਕਿਥੋਂ ਹੋ ਗਿਆ ਜੀ ਜੀ ਕਿੰਨੇ ਕੋਲ ਸੀਗੇ ਅਮਰੀਕਾ ਨੂੰ ਪੰਜ ਕੋਲ ਮਿਲੇ ਮੈਨੂੰ ਆਹ 5 ਕੋਲ ਮਿਲੇ ਆਂ ਮੀਨ ਦੇ ਚੁੱਕੀ ਲੰਦੇ ਸੀ ਗੇਟ ਤੇ ਵੀ ਪੰਜੇ ਨਿਸ਼ਾਨ ਆ ਹਾਂਜੀ ਹਾਂਜੀ ਆ ਤਿੰਨ ਤਾਂ ਸਾਨੂੰ ਤੁਹਾਡੇ ਦੇਖਦੇ ਹੀ ਆ ਕੰਦਾ ਸ਼ੀਪ ਹੋ ਗਿਆ ਇੱਕ ਸੱਜਾ ਤਲਕ ਅੰਦਰ ਵੱੜਦੇ ਤੱਕ ਤਦਿਆਂ ਤੋਂ ਉੱਪਰ ਲੱਗੋ 4 ਪੜਨੀ ਹੋਇਆ ਚੌਥਾ ਗੇਟ ਤੇ ਲੱਗਾ ਇੱਕ ਕੰਨ ਤੇ ਲੱਗਿਆ ਇਹਦੇ ਤਾਂ ਨਹੀਂ ਕੋਈ ਪਾਰਟੀ ਦੇ ਨਾਲ ਤੁਸੀਂ ਜਿਹਦਾ ਸੰਬੰਧਤ ਹੈਗੇ ਆ ਜੇ ਜਿਹਦੇ ਤੋਂ ਹਾਂ ਪਾਰਟੀ ਨਾਲ ਸੰਬੰਧਤ ਕਾਲੀ ਦਲ ਨਾਲ ਹੈਗੇ ਆ ਉਹ ਇਦਾਂ ਦੀ ਲਾਗ ਡਾੜ ਦੇ ਕਿਸੇ ਨਾਂ ਵੀ ਕਿਸੇ ਵੀ ਪਾਰਟੀ ਦੇ ਮਤੋਂ ਦਾਪਾ ਨਹੀਂ ਹੈਗਾ ਵੀ ਜੋ ਸੱਚ ਆਪਾਂ ਸੱਚ ਕਹੀਦਾ ਸੱਚ ਬੋਲੀਦਾ ਰਹਿਤੀ ਤੇ ਸਰਪੰਚੀ ਵੀ ਕੀਤੀ ਪਿੰਡ ਦੀ ਇਹ ਸਾਡੇ ਫਾਦਰ ਸਾਹਿਬ ਸਰਪੰਚ ਸੀ ਮੈਂ ਉਹ ਨੰਬਰਦਾਰ ਹਾਂ ਓਕੇ ਸਰ ਪਿਛਲੇ ਮਤਲਬ ਪਿੰਡੋ ਜਿਹੜਾ ਥਾਂਦੀਆਂ ਆ ਬੰਗਾ ਪੁਲਿਸ ਟੀਵੀ ਦੇ ਵਿੱਚ ਜਿਹੜਾ ਇੱਥੇ ਗੋਲੀ ਚੱਲੀ ਹੈਗੀ ਆ ਇੱਕ ਨਾਮਵਰ ਵਿਅਕਤੀ ਦੇ ਉੱਤੇ ਕੀ ਉਹ ਕਾਰਨ ਹੈਗਾ ਹਾਂਜੀ ਇੱਥੇ ਲਾਦੀਆਂ ਪਿੰਡ ਦੇ ਵਿੱਚ ਠਾਣੇ ਦੇ ਵਿੱਚ ਇਹਦੇ ਵਿੱਚ ਰਾਤ ਨੂੰ ਡੇਟ ਦੇ ਵਿੱਚ ਗੋਲੀਆਂ 4 5 ਇੱਕ ਬਾਰ ਦੇ ਪਸੇ ਗੋਲੀਆਂ ਚੱਲਿਆ ਰਾਤ ਨੂੰ ਉਹਦੇ ਵਿੱਚ ਲੰਬੜਪਾਲ ਜੀ ਦਾ ਘਰ ਹੈਗਾ ਜਿੱਥੇ ਚੱਲੀ ਆ ਇਹਦੇ ਕੋਲ ਬੰਦ ਚਲਾ ਕੇ ਚਲੋ ਜੀ ਅਸੀਂ ਉਸ ਵੰਦੀ ਵਿੱਚ ਮਕਦਮਾ ਨੰਬਰ 77 ਜਿਹੜਾ ਹਸਤਾ 724 109 ਬੀ-25 ਆਬਜੈਕਟ ਦੇ ਵਿੱਚ ਪਲਵੰਸੀ ਨੰਬਰ ਦਰਜੀ ਦੇ ਬਿਆਨات ਨਾਮ ਨੂੰ ਵਿਅਕਤੀ ਅਨੁਕੂਲ ਤੇ ਅਸੀਂ ਇੱਕ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਿੰਡ ਦੇ ਵਿੱਚ ਕਾਫੀ ਲੋਕਾਂ ਕੋਲੋਂ ਅਸਲਾ ਕੋਸਰਾ ਚੈੱਕ ਕਰ ਰਹੇ ਜਿਹੜਾ ਪਸ ਸੀਸੀਟੀਵੀ ਕੈਮਰ ਤੋਂ ਚੈੱਕ ਕਰ ਰਹੇ ਉੱਥੇ ਪਿੰਡ ਦੇ ਵਿੱਚ ਕਿ ਪਹਿਲਾਂ ਲੜਾਈ ਹੋਈ ਉਹ ਲੜਾਈ ਵਿੱਚ ਦੋ મિતਰ ਹਨ ਉਹ ਕਲੋਸ ਪਰਚਾ ਹੈ ਉਹ ਲੜਾਈ ਉਸ ਜਗ੍ਹਾ ਤੇ ਹੋਈ ਤੇ ਅਸੀਂ ਉਸ ਨੂੰ ਬੜਾ ਪ੍ਰਿਕਸ਼ਨ ਦੇਖ ਰਹੇ ਹਾਂ ਇਹਦੀ وجہ ਕੀ ਹੈ ਛਰ ਉਹ ਜਿਸ ਤਰੀਕੇ ਦੇ ਨਾਲ ਉਹ ਗੇਟ ਦੀ ਕਿੱਡੀ ਮੋਟੀ ਚਦਰ ਆ ਉਹ ਕਿਹੜੀ ਬੁਲਟ ਹੋਗੀ ਜਿਹੜੀ ਉਹ ਚਦਰ ਹੀ ਪਾੜ ਦਿੱਤੀ ਉਹ ਚਦਰ ਉਹ ਚਦਰ ਪੁਰਸੇ ਵਿਕਾਸ ਨੂੰ ਤਿਲਕਾ ਠੀਕ ਪਤਲੀ ਚਦਰ ਹੀ ਹੈ ਇਹ ਦੇਖੀ ਮੈਂ ਜ਼ਮਨ ਕੀ ਕਿਸ 32 ਗੂਰ ਤੇ ਸੰਦੋ ਤੇ ਦੰਸ਼ੋੜ ਮੜੇ ਕੋਈ ਸਿਕਿਉਰਟੀ ਪੁਲਿਸ ਚਲੇ ਹੋਏ ਤੇ ਇੰਚ ਕਾਫੀ ਸਾਰੇ ਟੀਮਾਂ ਲੱਗੀਆਂ ਸਭੇ ਐਸਐਸਓ ਸਾਹਿਬ ਡਾਕਟਰ ਮਹਤਾਬ ਸਿੰਘ ਜੀ ਦੇ ਵੀ ਅਗਵਾਈ ਦੇ ਵਿੱਚ ਐਸਐਸਪੀ ਸੀਰੀਜ ਇੰਸਪੈਕਟਰ ਰਹਿ ਅਰ ਐਸਐਸਪੀ ਜੁਨਕਿੰਦਰ ਸਰ ਐਸਐਸਪੀ ਕੰਪਨੀ ਤੋਂ ਜਦੋਂ ਚਲਦੀ ਕੋਈ ਕੋਸਟ ਆਬਜ਼ਰਵਿੰਗ ਇਹ ਕਿੰਨੇ ਫਾਇਰ ਹੋਏ ਉੱਥੇ ਉੱਥੇ ਪੰਜ ਫਾਇਰ ਤੇ ਕੋਈ ਕੈਮਰੇਆਂ ਦੇ ਵਿੱਚ ਆਇਆ ਸਰ ਕੋਈ ਹਾਂ ਉੱਥੇ ਸੀਸੀਟੀਵੀ ਕੈਮਰਾ ਹੈ ਅੰਨਾ ਜੇ ਵੀ ਤੋਂ ਖੱਬੇ ਵੀ ਲੱਗਾ ਹੈ ਉਸ ਵੇਲੇ ਸੁਜਿੰਦਰ ਤੇ ਇਹ ਜਿਹੜੀ ਮੋਟਰਸਾਈਕਲ ਪਲਸ ਜਿਨਾ ਆਇਆ ਉਹ ਵਿੱਚ ਦੋ ਬੰਦੇ ਹੈਗੇ ਹਨ ਉਹ ਨੂੰ ਬੰਦੇ